ਗੁਰੂ ਪਿਆਰੀ ਸਾਧ ਸੰਗਤ ਜੀ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸ਼ਾਂਤ ਬਾਬਾ ਹਰਨਾਮ ਸਿੰਘ ਜੀ ਕਿੰਗ ਵਾਲੇ ਕੰਬਲੀ ਵਾਲੇ ਰਿਵਾਰੀ ਵਾਲੇ ਪੂਰੀ ਵਾਲੇ ਪਿੰਡ ਝੰਡੋਲੀ ਵਾਲੇ ਜਿਨ੍ਹਾਂ ਮਹਾਪੋਠਾਂ ਦੇ ਆਸਥਾਨ ਤੇ ਅੱਜ ਮਿਤੀ 14 ਨਵੰਬਰ 2025 ਨੂੰ ਦੋ ਸ਼੍ਰੀ ਅਖੰਡ ਪਾਠ ਸਾਹਿਬ ਸੁਮੇਤ ਜਪਜੀਤ ਸਾਹਿਬ ਆਰੰਭ ਕੀਤੇ ਜਾ ਰਹੇ ਹਨ ਜੋ ਕਿ ਮੱਗਰ ਮਹੀਨੇ ਦੀ ਮਾਗ ਮਹੀਨੇ ਦੀ ਸੰਗਰਾਦ ਨੂੰ ਸਮਰਪਿਤ ਹੁੰਦੇ ਹੋਏ ਮੁੱਖ ਰੱਖਦੇ ਹੋਏ ਦੋ ਸ੍ਰੀ ਅਖੰਡ ਪਾਠ ਸਾਹਿਬ ਅੱਜ ਮਿਤੀ 14 ਨਵੰਬਰ 2025 ਦਿਨ ਸ਼ੁੱਕਰਵਾਰ ਦਿਨ ਸ਼ੁੱਕਰਵਾਰ ਨੂੰ ਅੱਜ ਦੋ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾ ਰਹੇ ਹਨ ਜਿਨ੍ਹਾਂ ਦੇ ਭੋਗ 16 ਨਵੰਬਰ ਪਾਵ ਸੰਗ ਰਾਧਾ ਵਾਲੇ ਦਿਨ ਪਾਈ ਜਾਣਗੇ ਉਗੇ ਸਤਿ ਕਰ ਨਦਰ ਕਰੀ ਦੋ ਮਗਰ ਸਾਥ ਪਰ ਆਪਣੇ ਤੇ ਸੋਈ ਸੋਈ ਤੇ ਜੋ ਬੁੱਲ ਈ ਹਾ ਊਹਾ ਪਚ ਸੂਰਟ ਮਹੱਲਾ ਪਹਿਲਾ ਜੋ ਮਿਨਾ ਬਿਨ ਪਾਣੀ ਹੈ ਤਉ ਤਾਪਤ ਮਰੈ ਪਿਆਸ ਤਿਉਹ ਹਰ ਦਿਨ ਦੇ ਦੇ ਮਨਾ ਜੋ ਵਿਧਾ ਰਾਵਣ ਸਾਸੂ ਜਿਉ ਮਿਨਾ ਬਿਨ ਪਾਣੀ ਹੈ ਸਹਾਸੂ ਮਨ ਰੇ ਰਾਵਣ ਜਗ ਲੇ ਹਰਤੇਰਾ ਹੋਏ ਸਤਿਗੁਰੂ ਬੇ ਪਾਏ ਸਤਿਗੁਰ ਤੋਂ ਪਾਇਆ ਤੈਨ ਤੇ ਪੀ ਮਨੁ ਰੀਆ ਆਧਾਰ ਨਾਰ ਪਰਿਵਾਰ ਪਰਿਣਾ ਸਭੇ ਗਾਵਣੇ ਕੈਂਹਾਂ ਸਭ ਜੋਤ ਲਾਗਾ ਹੋ ਆਰੀ ਕੇਰਾ ਮਨ ਕਿੰਨੀ ਹਲਤਾ ਆਇਆ ਰਹਿਣ ਨਾ ਤਨ ਤਹੂਆ ਸਤਿਗੁਰੂ ਬੇ ਪਾਏ ਹੀ ਮਨ ਮੇਰੇ ਆ ਤੁੰ ਸਰ ਰਹੋ ਹਰਿ ਨਾਲੇ ਹਰਿ ਨਾਲੇ ਰਹੋ ਤੂ ਮਨ ਮੇਰੇ ਦੂਖ ਸਭ ਵਿਸਾਰਣਾ ਅੰਗੀਕਾਰ ਤੂ ਕਰੀ ਦੇਦਾ ਬਲਜ ਸਬਦ ਬਾਣਾ ਸਬਦ ਨਗਰ ਦਾ ਸੰਮਰਤ ਸੁਆਮੀ ਸੋਗ ਮਨੋਂ ਨਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ ਸਾਚੇ ਸਾਹਿਬ ਗਿਆਨ ਆਇ ਘਰ ਤੇ ਰਹਾ ਹਰਿ ਕਹ ਰਾਵ ਸਭ ਕਿਛ ਹੈ ਜਿਸ ਦੇ ਤਿਸੋ ਪਾਏ ਸਦਾ ਕਿਛ ਸਲਾਹ ਤੇਰੀ ਨਾਮਵਸਾਏ ਤਾਂ ਦਿਨ ਕੇ ਮਨਵਥਿਆ ਬਾਝੇ ਸਦਿ ਕਣੀਰ ਕਹ ਰਾਵ ਸੱਚੇ ਤਾਜ ਕਿਆ ਨਾਏ ਘਰ ਤੇ ਰਹਿ ਸੱਚਾ ਨਾ ਬਿਨਾ ਆਧਾਰ ਆਜ ਨਾਮ ਅਧਾਰ ਮੇਰਾ ਜਿਨ ਭੁੱਖਾ ਸਭਗਾ ਲਾਇਆ ਕਰ ਤਾਮ ਤ੍ਰਿਖਮਨਿਆਏ ਅਸਿਆ ਜਿਨ ਇਛਾ ਵਤੂ ਜਾਈਉਂਿਆ ਸਦਾ ਕੁਰਬਾਨ ਹੋ ਮਹਾਰਾਜ ਅਰਪਤਾਂ ਮੁਖ ਰੱਖਦੇ ਹੋਏ ਸਭ ਸਬਗਰੀ ਹਾਜ਼ਰ ਹੈ ਪੰਥੀ ਸਿੰਘ ਜੱਪੀ ਸਿੰਘ ਹਾਜ਼ਰ ਹਨ ਮਹਾਰਾਜ ਕਿਰਪਾ ਕਰਨੀ ਪਾਠੀ ਸਿਖਾਤੇ ਜਾਂ ਕੀ ਸਿਖਾਤੇ ਸਿੱਧੇ ਮੇਰਾ ਪਰਿਆ ਆਤਕ ਨਾ ਮਾਤ ਪ੍ਰਮਾਤਮਾ ਜੀ ਪਾਤ ਸਾਹ ਸੁੱਧ ਤੇ ਸਪਸ਼ਟ ਵਾਲੀ ਬਣਦਾ ਬਾਨੁਦ ਬਖਸ਼ਨਾ ਸੱਚੀ ਬਾਤ ਸਾਚੀ ਸਹਾਇਤਾ ਕਰਨੇ ਮੇਕਨਾ ਤੇ ਆਸ ਕਰਨਾ ਮਹਾਰਾਜ ਕਿਰਪਾ ਕਰਿਓ ਦੋਨਾਂ ਹੀ ਪਰਿਵਾਰਾਂ ਵੱਲੋਂ ਜਿਸ ਘਿਤਕਾਰ ਜਨਮ ਲੈ ਕਰਕੇ ਜਿਸ ਭਾਵਨਾ ਨਾਲ ਲੈ ਕਰਕੇ ਮਹਾਰਾਜ ਘੁਰਗੀ ਬਾਣੀ ਦੇ ਉਚਾਰਨ ਰੰਗ ਦਾ ਕਰਵਾਉਣ ਲੱਗੇ ਹਨ ਦੀਏ ਕਿਰਪਾ ਕਰੀ ਸਚੀ ਬਾਤ ਸਾਰ ਪਰਵਾਰਾਂ ਦੀਆਂ ਮਨੋਂ ਭਗਨਾ ਮਾ ਕਾਮਨਾ ਮਾ ਪੂਰੀ ਕਰੀਆ ਕਾਰਜ ਰਾਸ ਕਰੇ ਤਰਕੀਆਂ ਬਖਸ਼ੀਆਂ ਕਾਰੋਬਾਰ ਬਖਸ਼ੇ ਜੋ ਮੰਹ ਹੈ ਠਾਕੁਰ ਆਪਣੇ ਤੇ ਸੋਰੀ ਸੋਈ ਤੇਰੇ ਬਿਨ ਬੋਲੇ ਆ ਸਭ ਕਿਸ ਜਾਣਗਾ ਕਿਸ ਆਗੇ ਕੀਚੇ ਅਰਦਾਸ ਸਚੇ ਪਾਤਸ਼ਾਹ ਦੀ ਕਿਰਪਾ ਕਬੀ ਸੇਵਕਾਂ ਦੇ ਕਾਰਜ ਰਾਸ ਕਰਨੇ ਹਰ ਵਦਾਂ ਪੂਰੇ ਕਰਨੀ ਕੁਝ ਸਿੱਕੀ ਦੇ ਬਕਸ਼ਾ ਸਚੇ ਪਾਤਸ਼ਾਹ ਦੀ ਕਿਰਪਾ ਕਰੋ ਸਮੋਹ ਸੰਗਤਾਂ ਵਿਆ ਭਜਨ ਤੇ ਧਾਮਾਂ ਨਰਤੇ ਪਰਵਾਣ ਕਰਨੀਆਂ ਸਚੇ ਪਾਤਸ਼ਾਹ ਆਤਮਿਕ ਕਹਿਜੂਰ ਅਰੰਭ ਦਾ ਟੁਖ ਰੰਗਦੇ ਹੋਏ ਪੰਚ ਪਕੜਾ ਪ੍ਰਸ਼ਾਦ ਇੱਕ ਸਜਾ ਕੇ ਹਾਜ਼ਰ ਆ ਆਪ ਜੀ ਨੂੰ ਬੁਲਾਓ ਕਰੀ ਪਾਕ ਸਾ ਸੋਪਿਤਾ ਲੰਗਾ ਭੋਗ ਸੰਗਤ ਵਿੱਚ ਬੰਤੇ ਰੱਬ ਦਾ ਨਮਕ ਰੱਬ ਦੇ ਸਭ ਸਮਗਰੀ ਆਜਾ ਕੇ ਫਿਰ ਵੀ ਕਿਸੇ ਪ੍ਰਕਾਰ ਦੀ ਉਹਨਮ ਕਾਇਰਗੀ ਹੋਵੇ ਕੀ ਮਹਾਰਾਜ ਆਪ ਜੀ ਨੇ ਆਜਾ ਕੇ ਬੱਚੇ ਸਭ ਕੀ ਮਾਫ ਕਰਨਾ ਕੇ ਬਾਅਦ ਇਸ ਸੰਤਪੰਥ ਨੇ ਕਿਰਪਾ ਕਰੋ ਮਹਾਰਾਜ ਤੋਂ ਸ੍ਰੀ ਘੜ ਪਰਸਾ 32 ਸਾਲ ਦੇ ਕ੍ਰੰਤਤਾ ਕਰਦੀ ਆਂਗਾ ਬਖਸ਼ੋ ਸੁਖ ਹੋਏ ਨਾਮ ਚਿਤਿਆ ਰਹਿ ਨਾਮ ਚੜ੍ਹਦੇ ਕਰਾਂ ਤੇਰੇ ਘਰੇ ਸਰਬਤ ਦਾ ਹੀ ਭਲਾ ਲਾਹੀ ਬੁੱਢੀ ਕਾ ਵਾਹ ਵਾਹ ਬੋਲੇ ਸੋ ਨਿਹਾਲ ਅਕਾਲ ਪੁਰਖ ਵਾਹਿਗੁਰੂ ਜੀ ਕੀ ਫਤਿਹ ਕਰਤਾ ੁਰਖ ਨਿਰਭਾ ਨਿਰਵੇ ਅਕਾਲ ੂਰਤ ਅਜੂਨੀ ਸਗੁ ਗਪਰਸਾ ਉਜਾਪ ਅਦ ਸਚ ਊਗਾਦ ਸਚ ਐਹੀ ਸਚ ਨਾਮ بنا بڑیا پے کلے پیارا ہوئی ਗੋਰੀ ਆਕਾਰ ਬੁੱਤ ਨਾ ਗਈ ਉਪਨੇ ਰੋਣ ਦੀਆ ਉਪਮ ਲੈ ਬੜਾਈ ਹੁਕਮੀ ਉਤਮ ਦੀ ਉਮ ਲਿਖ ਦੁਸ ਪਾਈਐ ਇਕ ਨਾ ਹੁਕਮੀ ਬਰਸੀ ਸਾਰਾ ਇਕ ਹੁਕਮੀ ਸਦਾ ਪਵਈਐ ਉਪਮੇ ਅੰਦਰ ਸਭ ਕੋ ਬਾਰ ਰੱਖਣਾ ਕੋਏ ਨਾ ਨਾ ਕਹਾਂਗੇ ਉਹ ཁྱེད ਦਾ ਦੇ ਦੇ ਤੇ ਰਗਮਾਏ ਜੁਗ ਵਰ ਮੰਤਰ ਗਾਏ ਕਾਏ ਭੁਗਵੀ ਹਮੋਂ ਚਲਾਏ ਰਹੋ ਦਾਨ ਬਖਸੇ ਵੀ ਪਰਵਾਹੋ ਸੱਚਾ ਸਾਯਾ ਸੱਚ ਨਾਏ ਭਾਗਿਆ ਭੋਵ ਬਾਰ ਅੱਖਰ ਮੰਗ ਦੇ ਦੇ ਦਾਤ ਕਰੇ ਦਾਤਾਰ ਫਿਰ ਕੇ ਅਗੇ ਰਖੀਏ ਜਿਤ ਦਿਸ ਸਹਿ ਕਰਵਾ ਉਹ ਕਹਿ ਅੰਗੁਰ ਨ ਬੋਲੀਏ ਜਿਸ ਸੁਪਰੇ ਪਰੰਤ ਬੇਦਾਰ ਸਤਨਾਓ ਵਡਿਆਈ ਵੀ ਕਰਾਂ ਕਰਮੀ ਆਵੇ ਧੱਫੜਾ ਨਦਰੀ ਬੋਗਵਾਰ ਨਾਨਕੇ ਵੇ ਜਾੜੀਐ ਸਭ ਆਪੇ ਸਿਆਰ ਤਾਂ ਪਿਆਰਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਤਰ ਹੋਏ ਜਿਨ ਸੇ ਵਾਦਨ ਪਾਇਆ